ਹਾਂਜੀ ਪਿਆਰੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬੀ ਪੇਪਰ ਏ ਦਾ 5994 ਵਾਸਤੇ ਸਿਲੇਬਸ ਆਊਟ ਹੋ ਚੁੱਕਿਆ ਹੈ। ਕਰ ਲਓ ਕਮਰ ਕੱਸੇ, ਮੌਕਾ ਹੈ ਹੁਣ ਸਾਰਿਆਂ ਕੋਲ ਇੱਕ ਵਾਰ ਫਿਰ ਤੋਂ ਆਪਣੀ ਪਰਫਾਰਮੈਂਸ ਦਿਖਾ ਕੇ ਤੇ ਨੌਕਰੀ ਲੈਣ ਦਾ, ਭਗਵੰਤ ਮਾਨ ਜੀ ਦੇ ਹੱਥ ਤੋਂ ਨੌਕਰੀ ਦੇ ਸਰਟੀਫਿਕੇਟ ਪ੍ਰਾਪਤ ਕਰਨ ਦਾ। ਆਜੋ ਆਪਣੀ ਤਿਆਰੀ ਨੂੰ ਪਰਖੀਏ। ਅੱਜ ਦੀ ਕਲਾਸ ਪੰਜਾਬੀ ਵਿਆਕਰਨ ਦੇ ਕੁਝ ਮਹੱਤਵਪੂਰਨ ਪ੍ਰਸ਼ਨਾਂ ਨਾਲ ਸੰਬੰਧਿਤ ਹੈ। ਅੱਜ ਤੋਂ ਬਾਅਦ ਅਗਲੀਆਂ ਜਿੰਨੀਆਂ ਵੀ ਕਲਾਸਾਂ ਸਾਰੀਆਂ ਤੁਹਾਡੇ ਨਵੇਂ ਆਏ ਸਿਲੇਬਸ ਮੁਤਾਬਕ ਹੋਣਗੀਆਂ। ਇਹ ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ। ਉਹੀ ਸਵਾਲ ਆਪਾਂ ਪੇਪਰ 'ਚ ਪਾਵਾਂਗੇ MCQ ਦੇ ਵਿੱਚ, ਜਿਹੜੇ ਤੁਹਾਡੇ ਸਿਲੇਬਸ ਨਾਲ ਸੰਬੰਧਿਤ ਨੇ। ਦੂਸਰੀ ਗੱਲ, ਇਹ MCQs ਬਿਲਕੁਲ ਫ੍ਰੀ ਨੇ, ਤੁਸੀਂ ਆਪ ਲਾਓ, ਦੋਸਤਾਂ ਨੂੰ ਲਵਾਓ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਤੱਕ। ਜਲਦੀ ਤੋਂ ਜਲਦੀ ਆਪਾਂ ਜਿਹੜਾ ਹੈ ਲਾਈਵ ਆ ਕੇ ਤੁਹਾਡੇ ਨਾਲ ਗੱਲਬਾਤ ਕਰ ਸਕੀਏ। ਹਾਂਜੀ, ਮੈਂ ਠੀਕ ਠਾਕ ਹਾਂ ਜੀ। ਆਜੋ, ਉਮੀਦ ਹੈ ਕਿ ਤੁਸੀਂ ਵੀ ਵਧੀਆ ਤਿਆਰੀ ਕਰਦੇ ਹੋਵੋਗੇ। ਅੱਜ ਦਾ ਸਾਡਾ ਪਹਿਲਾ ਸਵਾਲ, 20 ਸਵਾਲ ਹਰ ਰੋਜ਼ ਹੁੰਦੇ ਨੇ ਆਪਣੇ, ਤੇ ਹੁਣ ਮੈਂ ਇਸ ਤੋਂ ਬਾਅਦ ਸਿਲੇਬਸ ਆ ਗਿਆ, ਹੁਣ ਜਿਹੜੇ ਕਵੀ ਨੇ ਤੇ ਥਿਊਰੀ ਹੈ ਉਹਨਾਂ ਦੀ, ਕੁਝ ਚੀਜ਼ਾਂ ਵਿੱਚੋਂ ਵਿੱਚੋਂ ਉਹਨਾਂ ਦੇ ਜ਼ਰੂਰੀ ਕੁਐਸਚਨ ਕਿਹੜੇ ਬਣਦੇ ਆ ਤੁਹਾਡੇ, ਤੇ ਉਹ ਵੀ ਮੈਂ ਤੁਹਾਡੇ ਲਈ ਲੈ ਕੇ ਆਉਂਗਾ ਪੇਪਰ ਦੇ ਵਿੱਚ। ਸਾਰਿਆਂ ਨੇ ਰੈਡੀ ਰਹਿਣਾ, ਉਹਦੇ ਵਾਸਤੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪਹਿਲਾ ਸਵਾਲ, ਸੁਰਜੀਤ, ਮੁੰਡਾ, ਗਰੀਬੀ, ਉਦਮ ਆਦਿ ਕਿਹੋ ਜਿਹੇ ਸ਼ਬਦ ਹਨ? ਯਾਨੀ ਕਿ ਇਹਨਾਂ ਸ਼ਬਦਾਂ ਨੂੰ ਵਿਆਕਰਨ ਦੇ ਵਿੱਚ ਅਸੀਂ ਕੋਈ ਨਾਮ ਦੇਣਾ ਹੋਵੇ ਤਾਂ ਕੀ ਦੇਵਾਂਗੇ? ਪੜਨਾਮ, ਕਿਰਿਆ ਵਿਸ਼ੇਸ਼ਣ, ਯੋਜਕ ਜਾਂ ਨਾਮ। ਯਾਦ ਰੱਖੋ, ਸ਼ਬਦ ਸ਼੍ਰੇਣੀਆਂ ਸਾਡੀਆਂ ਜਿਹੜੀਆਂ 8 ਨੇ, ਇਹ ਬੜੀਆਂ ਇੰਪੋਰਟੈਂਟ ਨੇ। ਵਾਰ-ਵਾਰ ਇਹਦੀ ਆਪਾਂ ਗੱਲ ਕਰਦੇ ਹਾਂ, ਇਹਦੇ ਵਿੱਚੋਂ ਸਵਾਲ ਦੋਸਤੋ ਤੁਹਾਡੇ ਬਣਦੇ ਨੇ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਵਾਲ ਜਿਹੜਾ 100 ਨੰਬਰ ਦਾ ਪੇਪਰ ਹੈ, ਉਹਦੇ 'ਚ ਜਿਹੜੇ ਸਵਾਲ ਆਉਣੇ ਉਹਨਾਂ ਦੀ ਤਿਆਰੀ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ। ਜੇ ਤੁਸੀਂ ਨੌਕਰੀ ਵਾਸਤੇ 50 ਨੰਬਰ ਜਾਂ ਜੋ ਵੀ ਤੁਹਾਡਾ ਅੱਧੇ ਨੰਬਰ ਲੈਣੇ ਆ, ਜੋ ਤੁਹਾਡਾ ਸਕੋਰ ਹੈ ਉਸ ਨੂੰ ਪਾਰ ਕਰਨਾ ਹੈ। ਤੋ ਉਹਦੇ ਵਿੱਚ ਜਿਵੇਂ ਸਿਲੇਬਸ ਦੇ ਵਿੱਚ ਤੁਸੀਂ ਦੇਖਿਆ ਵਿਆਕਰਨ ਦਾ ਪੋਰਸ਼ਨ ਆ, ਉਹਦੇ ਵਿੱਚ ਭਾਸ਼ਾ, ਉਪਭਾਸ਼ਾ ਹੈ, ਉਸ ਤੋਂ ਬਾਅਦ ਸ਼ਬਦ ਸ਼੍ਰੇਣੀਆਂ ਸਾਰੀਆਂ ਨੇ, ਲਿੰਗ ਪੁਲਿੰਗ ਹੈ, ਵਿਆਕਰਨਿਕ ਸ਼੍ਰੇਣੀਆਂ ਨੇ, ਤੇ ਬਾਕੀ ਵੀ ਸਾਰਾ ਕੁਝ ਤੇ ਸਾਰਾ ਕੁਝ ਪੜਾਂਗੇ। ਸੁਰਜੀਤ, ਮੁੰਡਾ, ਗਰੀਬੀ, ਉਦਮ ਆਦਿ ਕਿਹੋ ਜਿਹੇ ਸ਼ਬਦ ਹਨ? ਪੜਨਾਮ ਨਹੀਂ ਹਨ, ਕਿਰਿਆ ਵਿਸ਼ੇਸ਼ਣ ਨਹੀਂ ਹਨ, ਯੋਜਕ ਨਹੀਂ ਹਨ, ਇਹ ਹਨ ਨਾਮ। ਨਾਮ ਯਾਦ ਕਰੀ ਚੱਲੋ ਨਾਲ ਦੀ ਨਾਲ। ਨਾਮ ਪੰਜ ਪ੍ਰਕਾਰ ਦੇ ਹੁੰਦੇ ਨੇ। ਨਾਮ ਕਿੰਨੀ ਤਰ੍ਹਾਂ ਦੇ ਹੁੰਦੇ ਨੇ? ਪੰਜ ਤਰ੍ਹਾਂ ਦੇ। ਸਵਾਲ ਨੰਬਰ 2, ਸੁਗੰਧ, ਉਦਮ ਕਿਹੋ ਜਿਹੇ ਨਾਮ ਹਨ? ਪੰਜ ਪ੍ਰਕਾਰ ਦੇ ਨਾਮਾਂ ਵਿੱਚੋਂ ਉਹਨਾਂ ਨੇ ਪੁੱਛਿਆ ਸੁਗੰਧ ਤੇ ਉਦਮ ਕਿਹੋ ਜਿਹੇ ਨਾਮ ਹਨ? ਇਹ ਆਮ ਨਾਮ ਨੇ, ਇਹ ਖਾਸ ਨਾਮ ਨੇ, ਜਾਤੀਵਾਚਕ ਨਾਮ ਨੇ ਜਾਂ ਭਾਵਵਾਚਕ ਨਾਮ ਨੇ? ਸੁਗੰਧ ਅਤੇ ਉਦਮ। ਸੁਗੰਧ ਹੁੰਦੀ ਹੈ ਸੁਗੰਧੀ ਤੇ ਜਿਹੜੀ ਕਿ ਦਿਸਦੀ ਨਹੀਂ, ਕੇਵਲ ਮਹਿਸੂਸ ਕੀਤੀ ਜਾ ਸਕਦੀ। ਇਸੇ ਤਰ੍ਹਾਂ ਉਦਮ ਹੈ ਜਿਹੜਾ ਕਿ ਸੂਖਮ ਹੈ, ਸਥੂਲ ਨਹੀਂ ਹੈ। ਤੋ ਦੋਨੋਂ ਸਥੂਲ ਨਹੀਂ ਹੈ, ਸੂਖਮ ਹੋਣ ਕਰਕੇ ਹੈ ਇਹ ਨਾਮ ਸ਼ਬਦ ਨੇ, ਆਮ ਨਹੀਂ, ਖਾਸ ਨਹੀਂ, ਜਾਤੀਵਾਚਕ ਨਹੀਂ, ਇਹ ਹਨ ਜੀ ਭਾਵਵਾਚਕ। ਸੱਸਾ ਆਪਸ਼ਨ ਬਿਲਕੁਲ ਰਾਈਟ ਆਪਸ਼ਨ ਹੈ ਜੀ। ਦੂਜਾ ਸਵਾਲ ਸਾਡਾ ਬਿਲਕੁਲ ਠੀਕ ਹੋ ਗਿਆ। ਸਵਾਲ ਨੰਬਰ 3, ਖਾਸ ਨਾਮ ਦਾ ਹੋਰ ਨਾਮ ਕਿਹੜਾ ਹੈ? ਕੁਛ ਕਿਆ ਤਾਂ ਹਨੇਰਾ ਜਰੇਗਾ ਕਿਵੇਂ। ਇਹ ਤੁਹਾਨੂੰ ਗਜ਼ਲ ਤੇ ਸਵਾਲ ਆਉਣਾ ਹੈ, ਯਾਦ ਰੱਖੋ। ਗਜ਼ਲ ਕਿਸ ਦੀ ਹੈ? ਸੁਰਜੀਤ ਪਾਤਰ ਜੀ ਦੀ, ਜਿਨ੍ਹਾਂ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ। ਪਾਤਰ ਸਾਹਿਬ ਦਾ ਜਨਮ ਕਦੋਂ ਹੋਇਆ ਸੀ? 1945 ਦੇ ਵਿੱਚ। ਕਿੱਥੇ ਹੋਇਆ ਸੀ? ਪੱਤੜ ਕਲਾਂ, ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਜਲੰਧਰ ਵਿਖੇ। ਪੰਜਾਬੀ ਦੇ ਉਹ ਮਸ਼ਹੂਰ ਗਜ਼ਲ ਗੋ ਸਨ। 2024 ਦੇ ਵਿੱਚ ਉਹਨਾਂ ਦਾ ਚਲਾਣਾ ਹੋਇਆ 79 ਸਾਲ ਦੀ ਉਮਰ ਦੇ ਵਿੱਚ। ਯਾਦ ਰੱਖੋ, ਸੁਰਜੀਤ ਪਾਤਰ ਸਾਹਿਬ ਨੂੰ ਸਿਲੇਬਸ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਉਹਨਾਂ ਦੇ ਜਿਹੜੇ 10ਵੀਂ ਦੇ ਸਿਲੇਬਸ ਵਿੱਚ ਜਿਹੜੀਆਂ ਉਹਨਾਂ ਦੀਆਂ ਕਵਿਤਾਵਾਂ ਲੱਗੀਆਂ ਨੇ, ਉਹ ਤੁਹਾਡੇ ਸਵਾਲ ਆਉਣੇ ਆ ਸਿੱਧੇ, ਯਾਦ ਰੱਖ ਲਿਓ ਮੇਰੀ ਗੱਲ, ਉਹਨਾਂ ਦੇ ਬਣੇ ਸਿੱਧੇ ਸਵਾਲ ਆਉਣਗੇ। ਖਾਸ ਨਾਮ ਦਾ ਹੋਰ ਕਿਹੜਾ ਨਾਂ ਹੈ? ਜਾਤੀਵਾਚਕ ਹੈ, ਆਮ ਨਾਮ ਹੈ, ਨਿੱਜਵਾਚਕ ਹੈ, ਭਾਵਵਾਚਕ ਨਹੀਂ ਹੈ। ਕਿ ਗੱਲ ਸਥੂਲ ਦੀ ਹੁੰਦੀ ਹੈ, ਸੂਖਮ ਨਹੀਂ ਹੈ। ਜਾਤੀਵਾਚਕ ਸਮੁੱਚੀ ਜਾਤੀ ਦਾ ਜਿਹੜਾ ਬੋਧ ਕਰਵਾਉਂਦੇ ਆ। ਜਾਤੀਵਾਚਕ ਤਾਂ ਆਮ ਹੁੰਦੇ ਆ, ਜਿਵੇਂ ਆਮ ਨਾਮ ਤੇ ਉਹਦੀ ਸਮੂਹ ਦੀ ਜਾਤੀ ਦੀ ਗੱਲ ਕਰਦਾ। ਖਾਸ ਨਾਮ ਜਿਹਨਾਂ ਦਾ ਖਾਸ ਖਾਸ ਚੀਜ਼ਾਂ ਹੁੰਦੀਆਂ, ਉਹ ਹੁੰਦੀਆਂ ਨਿੱਜਵਾਚਕ ਨਾਮ। ਜਿਵੇਂ ਖਾਸ ਨਾਮ ਦੇ ਵਿੱਚ ਚੰਡੀਗੜ੍ਹ ਹੈ, ਤਾਜ ਮਹਿਲ ਹੈ, ਸ੍ਰੀ ਹਰਿਮੰਦਰ ਸਾਹਿਬ ਹੈ, ਇਸੇ ਤਰ੍ਹਾਂ ਸਤਲੁਜ ਹੈ, ਬਿਆਸ ਹੈ। ਖਾਸ ਖਾਸ ਜਿਹੜੇ ਨਾਮ ਨੇ। ਆਮ ਨਾਮ ਆਜੂਗਾ ਦਰਿਆ ਆਦਿ, ਖਾਸ ਨਾਮ। ਤੋਂ ਮੈਨੂੰ ਉਮੀਦ ਹੈ ਤੁਹਾਨੂੰ ਤੀਜਾ ਸਵਾਲ ਪਸੰਦ ਆਇਆ ਹੋਊਗਾ। ਇਹ ਜਿਹੜਾ ਆਪਣੀ ਪੁਰਾਣੀ ਫਾਰਮ ਆ ਜੋ ਉਹਦੇ ਵਿੱਚ ਆ ਜਾਈਏ, ਆਪਾਂ ਇੱਕ ਇੱਕ ਚੀਜ਼ ਨਾਲ ਨਾਲ, ਇੱਕ ਸਵਾਲ ਦੇ ਨਾਲ ਨਾਲ ਚਾਰ ਚਾਰ ਪੰਜ ਪੰਜ ਸਵਾਲ ਕਰਨੇ। ਅੱਜ ਮੇਰੇ ਕੋਲੋਂ ਕੱਚ ਦਾ ਗਲਾਸ ਟੁੱਟਿਆ, ਅੰਮੜੀ ਨੇ ਦਿੱਤੀਆਂ ਨੇ ਲੱਖ ਝਿੜਕਾਂ, ਲੋਕੀ ਦਿਲ ਤੋੜ ਦਿੰਦੇ ਪਤਾ ਨਹੀਂ ਕਿੱਦਾਂ ਹੱਸਦੇ। ਸੁਰਜੀਤ ਪਾਤਰ ਜੀ ਦਾ ਮਸ਼ਹੂਰ ਗੀਤ ਹੈ। ਇਹ ਗੀਤ ਵੀ ਤੁਹਾਨੂੰ ਇਸੇ ਹੀ ਸਿਲੇਬਸ ਦੇ ਵਿੱਚ ਸ਼ਾਮਲ ਹੈ, ਯਾਦ ਰੱਖਿਓ। ਉਹਨਾਂ ਦਾ ਸਵਾਲ ਹੈ, ਮਾਂ ਬਾਪ, ਮਾਂ ਬਾਪ, ਗਾਂ, ਸ਼ਹਿਰ ਆਦਿ ਕਿਹੋ ਜਿਹੇ ਨਾਮ ਹਨ? ਮਾਂ ਬਾਪ, ਸ਼ਹਿਰ, ਗਾਂ ਆਦਿ ਕਿਹੋ ਜਿਹੇ ਨਾਮ ਹਨ? ਜਾਤੀ ਵਾਚਕ, ਨਿੱਜਵਾਚਕ, ਭਾਵਵਾਚਕ, ਇਹਨਾਂ 'ਚ ਕੋਈ ਨਹੀਂ। ਸੋਚ ਕੇ ਦੱਸੋ।
ਇਸ ਤੋਂ ਇਲਾਵਾ ਬਲਰਾਜ ਸਾਹਨੀ ਤੇ ਹੋਰ ਜਿਹੜੇ ਤੁਹਾਡੇ ਉਹਨਾਂ ਨੇ ਵਾਰਤਕਕਾਰ ਵੀ ਸਾਨੂੰ ਲਾਏ ਨੇ, ਸਾਰੇ ਪੜਾਂਗੇ, ਸਾਰੀ ਚਰਚਾ ਕਰਾਂਗੇ MCQ ਨਵੇਂ ਤੋਂ ਨਵੇਂ। ਤੇ ਮੇਰਾ ਇਹ ਪ੍ਰੋਮਿਸ ਹੈ, ਮੇਰੇ ਤੁਸੀਂ MCQ ਇੱਕ ਵਾਰ ਫਿਰ ਤੋਂ ਲਾਓ। ਦੋ ਪੇਪਰਾਂ 'ਚ ਮੈਂ ਤੁਹਾਡੇ MCQ ਲਵਾਏ, ਦੋ ਪੇਪਰਾਂ 'ਚ, ਇੱਕ 41 ਕਾਰਡ 'ਚ ਲਵਾਏ, ਤਿੰਨ ਪੇਪਰਾਂ 'ਚ 5994 ਤੇ pstet ਜਿਹੜਾ 2023 ਦੇ ਵਿੱਚ ਹੋਇਆ, ਪਿਛਲੇ ਸਾਲ ਹੋਇਆ ਜਿਹੜਾ, ਸਿੱਧੇ ਕਰਵਾਏ ਹੋਏ ਪੇਪਰਾਂ ਦੇ ਵਿੱਚੋਂ ਸਵਾਲ ਹੈ। 22 ਕੇ 23 ਚ ਜਦੋਂ ਵੀ ਹੋਇਆ, ਸਿੱਧੇ ਕਰਵਾਏ ਹੋਇਆ। ਇਸ ਵਾਰ ਵੀ ਦੇਖਿਓ, ਤੇ ਮੈਂ ਤੁਹਾਨੂੰ ਪਹਿਲਾਂ ਦੱਸਦਾ ਹਾਂ, ਆਪਣਾ ਚੈਲੰਜ ਹੈ, ਉਹੀ ਸਵਾਲ ਆਉਣਗੇ ਜਿਹੜੇ ਆਪਾਂ ਕਰਵਾ ਤੇ ਨਾ ਆਏ ਤਾਂ ਮੈਨੂੰ ਕਿਉਂ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਾਂ ਬਾਪ ਗਾਂ ਸ਼ਹਿਰ ਨਿੱਜਵਾਚਕ ਨਹੀਂ, ਖਾਸ ਨਹੀਂ, ਆਮ ਹੈ। ਮਾਂ ਸਾਰਿਆਂ ਕੋਲ, ਬਾਪ ਸਾਰਿਆਂ ਕੋਲ, ਗਾਂ ਆਮ, ਸ਼ਹਿਰ। ਉਹਨਾਂ ਨੇ ਕਿਹਾ ਜਾਤੀ ਦਾ ਬੋਧ ਕਰਵਾਉਂਦਾ ਜਿਹੜਾ। ਭਾਵਵਾਚਕ ਨਹੀਂ ਹੈ, ਕੋਈ ਨਹੀਂ, ਮੈਂ ਸੱਸਾ ਊੜਾ ਆਪਸ਼ਨ ਹੈ, ਸੱਸਾ ਵੀ ਨਹੀਂ ਹੈ, ਊੜਾ ਆਪਸ਼ਨ ਜਾਤੀਵਾਚਕ, ਸਮੁੱਚੀ ਜਾਤੀ ਦਾ ਬੋਧ ਕਰਵਾਉਣ ਵਾਲੇ ਸ਼ਬਦ। ਸਵਾਲ ਨੰਬਰ 5, ਰੇਤ, ਪੱਥਰ, ਗੁੜ, ਸ਼ੱਕਰ। ਰੇਤ, ਪੱਥਰ, ਗੁੜ, ਸ਼ੱਕਰ, ਕਿੱਡਾ ਸੌਖਾ ਸਵਾਲ ਹੈ। ਆਦਿ ਕਿਹੋ ਜਿਹੇ ਸ਼ਬਦ ਹਨ? ਵਸਤੂਵਾਚੀ, ਨਿੱਜੀਵਾਚੀ, ਨਿਜਵਾਚਕ, ਵਸਤੂਵਾਚਕ। ਵਸਤੂਵਾਚਕ ਨੂੰ ਹੋਰ ਕੀ ਕਿਹਾ ਜਾਂਦਾ ਹੈ? ਪਦਾਰਥਵਾਚਕ ਵੀ ਕਹਿ ਦਿੱਤਾ ਜਾਂਦਾ, ਯਾਦ ਰੱਖਿਓ, ਪਦਾਰਥਵਾਚਕ ਨਾਮ। ਨਿਜਵਾਚਕ, ਨਿਜਵਾਚਕ ਜਿਹੜਾ ਕਿ ਖਾਸ ਨਾਮ ਹੈ, ਨਿੱਜ ਦੀ ਗੱਲ ਕਰਦਾ, ਖਾਸ ਚੀਜ਼ ਦੀ ਗੱਲ ਕਰਦਾ। ਸਮੂਹਵਾਚਕ, ਸਮੂਹਵਾਚਕ ਦਾ ਦੂਜਾ ਨਾਮ ਇਕੱਠਵਾਚਕ ਵੀ ਹੈ, ਠੀਕ ਹੈ। ਜਾਤੀਵਾਚਕ ਹੁੰਦਾ ਆਮ ਨਾਮ, ਯਾਦ ਰੱਖ ਲਿਓ। ਜਿੱਥੇ ਮੈਂ ਗਲਤ ਹੋਇਆ ਮੈਨੂੰ ਵੀ ਕਰੈਕਟ ਕਰ ਦਿਓ, ਮੈਂ ਵੀ ਇਨਸਾਨ ਹਾਂ, ਭੁੱਲ ਸਕਦਾ ਹਾਂ। ਰੇਤ, ਪੱਥਰ, ਪਹਾੜ, ਗੁੜ ਕੀ ਹੈ ਜੀ? ਇਹ ਜਾਤੀ ਹੈ, ਸਮੂਹ ਹੈ, ਨਿਜਵਾਚਕ ਹੈ? ਨਹੀਂ ਨਾ, ਫਿਰ ਵਸਤੂ ਹੈ। ਤਾਂ ਇਹ ਤਾਂ ਮਟੀਰੀਅਲ ਫਾਰਮ ਦੀ ਗੱਲ ਹੋ ਰਹੀ ਹੈ। ਤੋ ਪੰਜਵਾਂ ਆਪਸ਼ਨ ਤੁਹਾਡਾ ਬਿਲਕੁਲ, ਪੰਜਵੇਂ ਦਾ ਊੜਾ ਬਿਲਕੁਲ ਰਾਈਟ ਹੈ। ਕਲਾਸ ਪਸੰਦ ਆਵੇ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਆਪਾਂ ਨੂੰ ਪਤਾ ਆਪਣੇ ਸਵਾਲ ਅੱਗੇ ਨਾ ਕਾਪੀ ਹੋਣਗੇ, ਕਾਪੀ ਕਰ ਕਰਕੇ ਲੋਕ ਅੱਗੇ ਵੇਚਣਗੇ, ਵੇਚੀ ਜਾਣ, ਫਿਰ ਕੀ ਹੋ ਗਿਆ। ਆਪਾਂ ਆਪਦਾ ਕੰਮ ਕਰਨਾ, ਪਹਿਲਾਂ ਵੀ ਕਰਦੇ ਸੀ, ਅੱਗੇ ਵੀ ਕਰਦੇ ਰਵਾਂਗੇ। ਅੱਗੇ ਚੱਲੀਏ ਜੀ, ਚਲੋ ਜੀ। ਸਵਾਲ ਨੰਬਰ 6, ਡਾਰ, ਢੇਰ ਆਦਿ ਕਿਹੋ ਜਿਹੇ ਨਾਮ ਹਨ? ਡਾਰ, ਢੇਰ, ਇਹਦੇ ਚ ਹੋਰ ਕਿਹੜੇ ਕਿਹੜੇ ਆ ਸਕਦੇ ਆ? ਫੌਜ ਆ ਸਕਦੀ ਹੈ, ਫੌਜ ਆ ਸਕਦੀ ਹੈ, ਸ਼੍ਰੇਣੀ ਆ ਸਕਦੀ ਹੈ, ਜਮਾਤ ਆ ਸਕਦੀ ਹੈ, ਕਲਾਸ ਆ ਸਕਦੀ ਹੈ, ਟੀਮ ਆ ਸਕਦੀ ਹੈ, ਔਰ ਹੋਰ ਕੀ ਆ ਸਕਦਾ ਹੈ? ਵੱਗ ਆ ਸਕਦਾ ਹੈ, ਹੇੜ ਆ ਸਕਦੀ ਹੈ। ਇਹ ਜਿੰਨੇ ਵੀ ਸ਼ਬਦ ਨੇ ਇਹ ਸਮੂਹ ਦਾ ਬੋਧ ਕਰਵਾਉਂਦੇ ਆ। ਠੀਕ ਹੈ, ਵਸਤੂਵਾਚਕ ਨਹੀਂ ਹੈ, ਨਿੱਜਵਾਚਕ ਨਹੀਂ ਹੈ, ਜਾਤੀਵਾਚਕ ਨਹੀਂ ਹੈ, ਸਮੂਹ ਦਾ ਬੋਧ ਕਰਵਾਉਂਦੇ, ਜ਼ਿਆਦਾ ਥਾਂ ਦਾ ਬੋਧ ਕਰਵਾ ਰਹੇ, ਜ਼ਿਆਦਾ ਚੀਜ਼ਾਂ ਦਾ, ਜਿਵੇਂ ਡਾਰ, ਸਮੂਹ, ਸਮੂਹ ਪੰਛੀਆਂ ਦੀ ਡਾਰ, ਦਾਣਿਆਂ ਦਾ ਢੇਰ, ਫੌਜ। ਇੱਕ ਗੱਲ ਯਾਦ ਰੱਖਿਓ, ਇਹ ਜਿਹੜਾ ਹੈ ਸਮੂਹ ਹੈ ਨਾ, ਸਮੂਹਵਾਚੀ ਹੈ ਜਾਂ ਇਕੱਠਵਾਚੀ ਹੈ, ਤਾਂ ਦੂਜਾ ਨਾਮ ਇਕੱਠ ਦੀ ਗੱਲ ਹੈ। ਯਾਦ ਰੱਖਿਓ ਹੈ ਇਕੱਠਵਾਚੀ। ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ, ਇਹ ਕਿਸੇ ਸਿਆਣੇ ਬੰਦੇ ਤੋਂ ਮੈਂ ਸੁਣੀ ਸੀਗੀ, ਮੈਂ ਸਿਆਣੇ ਬੰਦੇ ਤੋਂ ਇੱਕ ਸੈਮੀਨਾਰ 'ਚ ਸੁਣੀ, ਮੈਂ ਯਾਦ ਕਰ ਲਈ, ਮੈਨੂੰ ਵਧੀਆ ਲੱਗੀ। ਉਹ ਕਹਿੰਦਾ ਜਿਵੇਂ ਫੌਜ ਹੈ, ਫੌਜ ਹੈ ਤਾਂ ਇੱਕ ਵਚਨ ਨਾ, ਬਹੁ ਵਚਨ ਤਾਂ ਨਹੀਂ। ਕਹਿੰਦਾ ਹੋ ਇੱਕ ਵਚਨ, ਸ਼ਬਦ ਇੱਕ ਵਚਨ ਹੈ। ਬੱਚਾ ਭੁਲੇਖਾ ਕਿੱਥੇ ਖਾਂਦਾ ਵਿਦਿਆਰਥੀ ਪੇਪਰ 'ਚ, ਉਹ ਕਹਿੰਦਾ ਯਾਰ ਇਹ ਤਾਂ ਇੱਕ ਵਚਨ ਹੈ, ਤੇ ਜਿਹੜਾ ਇੱਕ ਵਚਨ ਫਿਰ ਸਮੂਹ ਦੀ ਗੱਲ, ਗੱਲ ਸਮੂਹ ਦੀ ਹੈ, ਗੱਲ ਇਕੱਠ ਦੀ ਕਰੇਗਾ। ਸ਼ਬਦ ਇੱਕ ਵਚਨ ਹੈ, ਜਿਵੇਂ ਢੇਰ, ਦਾਣਿਆਂ ਦਾ ਢੇਰ ਹੈ ਤਾਂ ਇੱਕ ਵਚਨ ਨਾ, ਢੇਰਾਂ ਢੇਰੀਆਂ ਥੋੜੀ ਗੱਲ ਹੈ, ਇੱਕ ਹੈ ਨਾ, ਇੱਕ ਵਚਨ ਹੈ, ਪਰ ਗੱਲ ਬਾਰੇ ਕਿਹਦੇ ਕਰ ਰਿਹਾ, ਉਹ ਸਮੂਹ ਹੈ, ਉਹ ਇਕੱਠ ਹੈ। ਠੀਕ ਹੈ, ਇਹਦਾ ਫਰਕ ਜ਼ਰੂਰ ਯਾਦ ਰੱਖਿਓ। ਸ਼੍ਰੇਣੀ, ਜਮਾਤ, ਟੀਮ, ਵੱਗ, ਹੇੜ ਆਦਿ ਇਹੋ ਜਿਹੇ ਸ਼ਬਦ ਆਊਗਾ ਜਿਹੜਾ ਇੱਕ ਵਚਨ ਹੋਊਗਾ, ਪਰ ਸਮੂਹ ਦੀ ਗੱਲ ਹੋਊਗੀ। ਸਵਾਲ ਨੰਬਰ 7, ਬਿਨਾਂ ਸਮਾਂ ਗਵਾਇਆ ਨਾਮ ਸ਼ਬਦਾਂ ਦੀ ਥਾਂ ਤੇ ਵਰਤੇ ਜਾਂਦੇ ਸ਼ਬਦ। ਪੜਨਾਮ ਕਿਸ ਨੂੰ ਨਹੀਂ ਪਤਾ? ਨਾਮ ਦੀ ਜਗ੍ਹਾ ਤੇ ਵਰਤੇ ਜਾਂਦੇ ਸ਼ਬਦ ਪੜਨਾਮ ਅਖਵਾਉਂਦੇ ਨੇ। ਤੇ ਜਿਹੜੇ ਪੜਨਾਮ ਨੇ ਦੋਸਤੋ ਉਹ ਕਿੰਨੀ ਤਰ੍ਹਾਂ ਦੇ ਹਨ, ਅੱਗੇ ਸਵਾਲ ਆਊਗਾ। ਵਿਸ਼ੇਸ਼ਣ, ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਪੜਨਾਮ। ਸੱਤਵੇਂ ਦਾ ਈੜੀ ਪੜਨਾਮ ਪੁੱਛਦਾ ਹੈ ਕਿੰਨੇ ਤਰ੍ਹਾਂ ਦੇ, ਦੱਸ ਦਿਓ ਭਾਈ ਇਹਨੂੰ, ਵਾਰ-ਵਾਰ ਨਾ ਪੁੱਛੇ, ਦੱਸ ਦਿਓ। ਪੜਨਾਮ 5 ਤਰ੍ਹਾਂ ਦੇ, 6 ਤਰ੍ਹਾਂ ਦੇ, 8 ਤਰ੍ਹਾਂ ਦੇ, 3 ਤਰ੍ਹਾਂ ਦੇ। ਯਾਦ ਰੱਖੋ 5 ਤਰ੍ਹਾਂ ਦੇ ਨਾਮ ਹੁੰਦੇ ਨੇ, ਨਾਮ 5 ਤਰ੍ਹਾਂ ਦੇ ਹੁੰਦੇ ਆ। ਪੜਨਾਮ 6 ਤਰ੍ਹਾਂ ਦੇ ਹੁੰਦੇ ਆ, ਪੜਨਾਮ 6 ਤਰ੍ਹਾਂ ਦੇ ਹੁੰਦੇ ਆ। ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ 8 ਤਰ੍ਹਾਂ ਦੇ ਹੁੰਦੇ, ਸਭ ਤੋਂ ਵੱਧ ਕਿਰਿਆ ਵਿਸ਼ੇਸ਼ਣ ਹੁੰਦੇ ਆ, ਯਾਦ ਰੱਖਿਓ। ਠੀਕ ਹੈ, ਤੋ ਇਹਦਾ ਜਿਹੜਾ ਛੇਵਾਂ ਛੇ ਐਡਾ ਆਪਸ਼ਨ ਅੱਠਵੇਂ ਦਾ ਬਿਲਕੁਲ ਠੀਕ ਹੈ। ਸਵਾਲ ਨੰਬਰ 9, ਪੰਜਾਬੀ ਦੀ ਵਿਅੰਜਨ ਧੁਨੀਆਂ ਨੂੰ, ਪੰਜਾਬੀ ਦੀਆਂ ਆਊਗਾ, ਦੀਆਂ ਵਿਅੰਜਨ ਧੁਨੀਆਂ ਨੂੰ ਕਿਸ ਕਿਸ ਆਧਾਰ ਤੇ ਵੰਡਿਆ ਜਾਂਦਾ ਹੈ? ਪੰਜਾਬੀ ਦੀਆਂ ਵਿਅੰਜਨ ਧੁਨੀਆਂ ਨੂੰ ਕਿਸ ਕਿਸ, ਦੱਸੋ ਜੀ, ਵੰਡਿਆ ਜਾਂਦਾ ਕਿਸ ਆਧਾਰ ਤੇ?
ਪੰਜਾਬੀ ਦੀਆਂ ਵਿਅੰਜਨ ਧੁਨੀਆਂ ਨੂੰ ਉਚਾਰਨ ਤੇ ਸੰਚਾਰਨ, ਸੰਚਾਰਨ ਤੇ ਸ਼ਰਵਣ, ਬੁੱਲ੍ਹਾਂ ਤੇ ਜੀਭ ਦੀ ਸਥਿਤੀ ਦੇ ਆਧਾਰ ਤੇ ਉਚਾਰਨ ਢੰਗ ਤੇ ਸਵਰ ਤੇ ਵਿਅੰਜਨ ਸਿਲੇਬਸ ਵਿੱਚ ਵੱਡੇ ਕਰਕੇ ਲਿਖੇ ਉਹਨਾਂ ਨੇ, ਸਵਰ ਤੇ ਵਿਅੰਜਨ ਧੁਨੀਆਂ। ਹੁਣ ਜਿਹੜਾ ਮੈਂ ਚੈਨਲ ਤੇ ਅਪਲੋਡ ਕੀਤੀਆਂ ਨਾ ਵੀਡੀਓਜ਼, ਹੁਣ ਉਹਨਾਂ ਦਾ ਮੁੱਲ ਪੈਣਾ। ਹੁਣ ਤੁਸੀਂ ਕਹਿਣਾ ਵੀ ਹਾਂ ਇਹ ਸਹੀ ਕੀਤਾ, ਸਹੀ ਕੀਤਾ ਨਾ। ਕਿਸੇ ਦਿਨ ਫਿਰ ਮੈਂ ਕਵੀ ਕਰਾ ਦੂੰਗਾ, ਕਿਸੇ ਦਿਨ ਵਾਰਤਕਕਾਰ ਕਰਾ ਦੂੰਗਾ। ਭਾਸ਼ਾ ਤੇ ਵਿਆਕਰਨ ਦੇ ਸੰਬੰਧ 'ਚ ਮੇਰੇ ਚੈਨਲ ਤੇ ਵੀਡੀਓ 'ਚ ਪਹਿਲਾਂ ਹੀ ਅਪਲੋਡ ਹੈ, ਕਰ ਲਓ ਵੀ ਲਾਹਾ ਲੈ ਲਓ ਜਿੰਨਾ ਲਿਆ ਜਾਂਦਾ। ਪੰਜਾਬੀ ਦੀਆਂ ਵਿਅੰਜਨ ਧੁਨੀਆਂ ਨੂੰ ਸੱਸਾ ਆਪਸ਼ਨ ਬਿਲਕੁਲ ਠੀਕ ਹੈ। ਉਚਾਰਨ ਢੰਗ ਤੇ ਉਚਾਰਨ ਸਥਾਨ, ਉਚਾਰਨ ਢੰਗ ਅਨੁਸਾਰ ਉਹ ਸਾਡੀਆਂ ਬਣਦੀਆਂ ਜੀ ਡੱਖਵੇਂ ਅਡੱਖਵੇਂ ਵਾਲੀਆਂ, ਅਲਪ ਪ੍ਰਾਣ ਮਹਾਪ੍ਰਾਣ, ਇਹ ਵੀ ਸਾਰਾ ਕੁਛ ਕਰਵਾਇਆ ਹੋਇਆ, ਕੱਲੀ ਕੱਲੀ ਚੀਜ਼ ਕਰਵਾਈ ਆ। ਉਚਾਰਨ ਸਥਾਨ ਦੇ ਮੁਤਾਬਕ ਬਣਦੀਆਂ ਜੀ ਕੰਠੀ, ਤਾਲਵੀ, ਉਲਟ ਜੀਬੀ ਆਦਿ। ਲਓ ਇਹਨਾਂ ਦੇ ਬੇਸ ਤੇ ਤੁਹਾਨੂੰ ਸੌਖੇ ਸਵਾਲ ਆ ਜਾਣੇ। ਸਵਾਲ ਨੰਬਰ 9 ਠੀਕ ਹੋ ਗਿਆ। ਸਵਾਲ ਨੰਬਰ 10, ਭਾਸ਼ਾ ਦੀ ਸੁਤੰਤਰ ਅਤੇ ਸਭ ਤੋਂ ਵੱਡੀ ਇਕਾਈ ਕਿਹੜੀ ਹੈ? ਸਭ ਤੋਂ ਵੱਡੀ ਇਕਾਈ ਰਚਨਾ ਹੈ, ਵਾਕ ਹੈ, ਉਪਵਾਕ ਹੈ ਜਾਂ ਸ਼ਬਦ ਹੈ? ਮਿਹਨਤ ਕਰ ਲਓ, 10 ਦਿਨਾਂ ਦੇ ਨਾਲ ਤੁਸੀਂ ਚੇਂਜ ਕਰ ਸਕਦੇ ਹੋ ਆਪਣੀ ਲਾਈਫ ਦਾ ਸਟੇਟਸ। ਫਿਰ ਲੋਕ ਬੇਰੁਜ਼ਗਾਰ ਨਹੀਂ ਕਹਿਣਗੇ। ਦਿਨ 10 ਹੈ, 10 ਮਿਹਨਤ ਕਰ ਲਓ, ਉਹ ਤੋਂ ਬਾਅਦ ਜ਼ਿੰਦਗੀ ਭਰ ਖਾਇਓ। ਬਾਬਾ ਨੰਦ ਸਿੰਘ ਜੀ ਨੂੰ ਪੁੱਛਿਆ ਕਿ ਮਹਾਰਾਜ ਲੋਕਾਂ ਤੇ ਰਾਜ ਕਰਨਾ ਹੋਵੇ ਕੀ ਕਰੀਏ? ਉਹ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਦੇ 2 ਘੰਟੇ ਆ ਨਾ, 2 ਘੰਟੇ, ਕਹਿੰਦੇ ਅੰਮ੍ਰਿਤ ਵੇਲੇ ਦੇ 2 ਘੰਟੇ ਮੰਗਤਾ ਬਣ ਜਾਇਆ ਕਰ। ਅੰਮ੍ਰਿਤ ਵੇਲੇ ਦੇ 2 ਘੰਟੇ ਮੰਗਤਾ ਤੇ ਬਾਕੀ ਦੇ 22 ਘੰਟੇ ਰਾਜਾ। ਕਹਿੰਦੇ ਇਹ ਕਿਵੇਂ? ਮੰਗਤਾ ਕਿਹਦਾ? ਕਹਿੰਦੇ ਰੱਬ ਦਾ। ਰੱਬ ਦਾ ਮੰਗਤਾ ਬਣ, ਰਾਜ ਕਰੇਗਾ। ਉਹਦਾ ਇਹ ਭਾਵ ਇਹ ਹੈ, ਇੱਥੇ ਇਸ ਗੱਲ ਦਾ ਮਤਲਬ ਹੈ ਆਹ 10 ਦਿਨ, ਆਹ 10 ਦਿਨ ਮਿਹਨਤ ਕਰ ਲਓ, ਉਸ ਤੋਂ ਬਾਅਦ ਫਿਰ ਤੁਹਾਡਾ ਹੀ ਰਾਜ ਹੋਊਗਾ। ਫਿਰ ਆਪਣਾ ਜਿਹੜੀ ਇਹ 10 ਦਿਨ ਦੀ ਮਿਹਨਤ ਹੈ, ਫਿਰ ਤੁਹਾਡੀ ਜ਼ਿੰਦਗੀ ਵਾਸਤੇ ਤੁਹਾਡੇ ਕੰਮ ਆਊਗੀ। ਸਭ ਤੋਂ ਵੱਡੀ ਸੁਤੰਤਰ ਤੇ ਸਭ ਤੋਂ ਵੱਡੀ ਇਕਾਈ ਹੈ ਵਾਕ। ਯਾਦ ਰੱਖਿਓ, ਵੱਡੀ ਤੋਂ ਵੱਡੀ ਇਕਾਈ ਵਾਕ ਹੈ। ਛੋਟੀ ਤੋਂ ਛੋਟੀ ਜਿਹੜੀ ਧੁਨੀ ਹੈ ਉਹ ਨਿਰਾਰਥਕ ਹੈ, ਅਰਥ ਤੋਂ ਬਿਨਾਂ ਮੰਨੀ ਜਾਂਦੀ ਹੈ, ਤੇ ਜਿਹੜਾ ਸ਼ਬਦ ਹੈ ਉਹ ਸਾਰਥਕ ਹੈ। ਯਾਦ ਰੱਖਿਓ, ਭਾਸ਼ਾ ਦੀ ਇਹ ਮੁੱਢਲੀ ਇਕਾਈ ਧੁਨੀ ਹੈ ਤੇ ਅਰਥ ਸਹਿਤ ਸ਼ਬਦ ਹੈ। ਠੀਕ ਹੈ ਜੀ, ਵਾਕ ਵੱਡੀ ਤੋਂ ਵੱਡੀ। ਸਵਾਲ ਨੰਬਰ 11, ਉਹ ਵਸਤੂਆਂ ਜਿਨ੍ਹਾਂ ਨੂੰ ਕੇਵਲ ਮਹਿਸੂਸ ਕੀਤਾ ਜਾ ਸਕਦਾ ਹੈ ਕਿਹੜੇ ਨਾਮ ਅਖਵਾਉਂਦੀਆਂ ਹਨ? ਇਹਦੇ 'ਚ ਕੋਈ ਔਖਾ ਦੱਸੋ, ਬੱਚੇ ਨੂੰ ਵੀ ਪਤਾ, ਤੀਜੀ ਜਵਾਕ ਦੇ ਜਵਾਕ ਨੂੰ ਵੀ, ਤੀਜੀ ਕਲਾਸ ਦੇ ਜਵਾਕ ਨੂੰ ਵੀ ਪਤਾ ਵੀ ਜਿਹਨੂੰ ਮਹਿਸੂਸ ਕੀਤਾ ਜਾ ਸਕੇ, ਟੱਚ ਨਾ ਕੀਤਾ ਜਾ ਸਕੇ, ਕੇਵਲ ਮਾਣਿਆ ਜਾ ਸਕੇ, ਉਹ ਸੁਗੰਧੀ ਹੋ ਸਕਦੀ ਹੈ, ਸਿਹਤ ਵਾਸਤੇ ਸ਼ਬਦ ਵਰਤਦੇ ਆ, ਤੰਦਰੁਸਤੀ ਹੋ ਸਕਦੀ, ਗਰੀਬੀ ਹੋ ਸਕਦੀ ਹੈ, ਇਸੇ ਤਰ੍ਹਾਂ ਸ਼ਬਦ ਹੋਰ ਹੋ ਸਕਦੇ ਆ, ਦੁੱਖ ਸੁੱਖ ਸਾਰੇ ਹੋ ਸਕਦੇ ਆ। ਭਾਵ, ਇਕੱਠਵਾਚਕ, ਆਮ ਨਾਮ, ਖਾਸ ਨਾਮ, ਸਾਰੇ ਗਲਤ।
ਊੜਾ, ਬਿਲਕੁਲ ਠੀਕ, ਜਿਨ੍ਹਾਂ ਨੂੰ ਭਾਵਾਂ ਦੇ ਇਮੋਸ਼ਨਸ ਦੇ ਬੇਸ ਦੇ ਉੱਪਰ ਮਾਣਿਆ ਜਾ ਸਕੇ। ਸਵਾਲ ਨੰਬਰ 12, ਪੜਨਾਮ ਕਿੰਨੀ ਤਰ੍ਹਾਂ ਦੇ ਹੁੰਦੇ? ਅੱਗੇ ਸਵਾਲ ਆ ਗਿਆ ਨਾ, ਆ ਗਿਆ ਨਾ, ਕੋਈ ਨਹੀਂ, ਗੁੱਸਾ ਨਾ ਕਰੋ। ਇੱਥੇ ਤੁਸੀਂ ਨਾ ਇਦਾਂ ਕਰੋ, ਵਿਸ਼ੇਸ਼ਣ ਕਰ ਲਓ, ਵਿਸ਼ੇਸ਼ਣ ਕਰ ਲਓ। ਵਿਸ਼ੇਸ਼ਣ ਕਿੰਨੀ ਤਰ੍ਹਾਂ ਦੇ ਹੁੰਦੇ? ਠੀਕ ਹੈ, ਆਪਾਂ ਨਾਮ ਪੜ੍ਹ ਲਏ ਸੀ, 5 ਤਰ੍ਹਾਂ ਦੇ ਨਾਮ ਹੁੰਦੇ, ਨਾਮ 5 ਪ੍ਰਕਾਰ ਦੇ। ਠੀਕ ਹੈ, ਵਿਸ਼ੇਸ਼ਣ ਪੜਨਾਮ ਆਪਾਂ ਦੇਖ ਲਏ ਸੀ 6 ਤਰ੍ਹਾਂ ਦੇ। ਠੀਕ ਹੈ, 6 ਤਰ੍ਹਾਂ ਦੇ। ਵਿਸ਼ੇਸ਼ਣ ਵੀ 5 ਤਰ੍ਹਾਂ ਦੇ, ਵਿਸ਼ੇਸ਼ਣ ਵੀ 5 ਤਰ੍ਹਾਂ ਦੇ ਆ, 6 ਹੈ ਜੀ, 5 ਤਰ੍ਹਾਂ ਦੇ, ਤੇ ਕਿਰਿਆ ਵਿਸ਼ੇਸ਼ਣ 8 ਤਰ੍ਹਾਂ ਦੇ। ਕੋਡ ਕਿੰਨਾ ਬਣ ਗਿਆ? 6 5 6 5 8। ਯਾਦ ਰੱਖੋ, 56 58, 56 58 ਰੱਖ ਲਓ ਕੋਡ, ਆਪਣਾ ਫੇਸ, ਆਪਣਾ ਪਾਸਵਰਡ ਲਾ ਲਓ ਆਪਣੇ ਮੋਬਾਈਲ ਦਾ। ਯਾਦ ਰੱਖੋ, 5 ਨਾਮ, 6 ਪੜਨਾਮ, 5 ਵਿਸ਼ੇਸ਼ਣ ਤੇ 8 ਕਿਰਿਆ ਵਿਸ਼ੇਸ਼ਣ, ਇੰਨੀ ਕੁ ਗੱਲ ਹੈ। ਸਵਾਲ ਨੰਬਰ 12 ਦਾ ਉੱਤਰ ਹੈ ਜੀ 5, ਦੇਖ ਲਓ। ਸਵਾਲ ਨੰਬਰ 13, ਇਹ ਅਤੇ ਉਹ ਸ਼ਬਦ ਕਿਹੋ ਜਿਹੇ ਪੜਨਾਮ ਸ਼ਬਦ ਹਨ? ਇਹ ਅਤੇ ਉਹ, ਹੁਣ ਪੜਨਾਮ ਦਾ ਤਾਂ ਤੁਹਾਨੂੰ ਪਤਾ ਨਾ, ਜਿਹੜੇ ਨਾਮ ਸ਼ਬਦਾਂ ਦੀ ਥਾਂ ਤੇ ਵਰਤੇ ਜਾਣ, ਇਹ ਤੇ ਉਹ ਪੜਨਾਮ ਨੇ। ਹੁਣ ਤੁਸੀਂ ਇਹ ਦੱਸਣੇ ਵੀ ਇਹਨਾਂ ਨੂੰ ਕਿਹੜੇ ਪੜਨਾਮ ਕਹਿੰਦੇ ਆ? ਪੁਰਖਵਾਚਕ, ਵਸਤੂਵਾਚਕ, ਨਿਸ਼ਚੈਵਾਚਕ, ਅਨਿਸ਼ਚੈਵਾਚਕ। ਨਾ ਭਾਈ, ਇਹ ਅਨਿਸ਼ਚੈ। ਅਨਿਸ਼ਚੈ ਹੁੰਦਾ ਜਿਹੜੀ ਗੱਲ ਪੱਕੀ ਨਾ ਹੋਵੇ, ਨਿਸ਼ਚੈ ਹੁੰਦਾ ਜਿਹੜੀ ਗੱਲ ਲੋਹੇ ਤੇ ਲਕੀਰ ਹੋਵੇ, ਪੱਥਰ ਤੇ ਲਕੀਰ ਹੋਵੇ, ਵੀ ਆਂਦਾ ਇਹ ਤਾਂ ਹੈਗੀ ਹੈਗੀ ਆ, ਹੋਰ ਕੁਝ ਹੋਵੇ ਨਾ ਹੋਵੇ। ਵਸਤੂਵਾਚਕ ਜਿਹਦੇ 'ਚ ਵਸਤੂ ਦੀ ਗੱਲ ਹੋਵੇ, ਵਸਤੂ ਇੱਥੇ ਕਿਹੜੀ ਹੈ, ਇਹ ਤੇ ਉਹ ਕਿਹੜੀ ਵਸਤੂ ਹੈ। ਪਿੱਛੇ ਰਹਿ ਗਏ ਪੁਰਖਵਾਚਕ। ਲਓ ਜੀ, ਪੁਰਖਵਾਚਕ ਪੜਨਾਮ ਹੈ, ਪੁਰਖਵਾਚਕ ਪੜਨਾਮ ਹੈ। ਇਹ ਕਿੰਨੀ ਤਰ੍ਹਾਂ ਦਾ ਹੁੰਦਾ ਹੈ ਪੁਰਖਵਾਚਕ ਪੜਨਾਮ, ਉਹਦੇ ਤੇ ਸਵਾਲ ਬਣਾਇਆ, ਅੱਗੇ ਆ ਜਾਓ। ਸਵਾਲ ਨੰਬਰ 14, ਮੈਂ ਅਤੇ ਤੂੰ, ਮੈਂ ਅਤੇ ਤੂੰ ਕਿਹੋ ਜਿਹੇ ਪੜਨਾਮ ਹਨ? ਪੁਰਖਵਾਚਕ, ਵਸਤੂਵਾਚਕ, ਨਿਸ਼ਚੈਵਾਚਕ ਜਾਂ ਫਿਰ ਅਨਿਸ਼ਚੈਵਾਚਕ। ਮੈਂ ਅਤੇ ਤੂੰ ਕਿਹੋ ਜਿਹੇ ਪੜਨਾਮ ਹਨ? ਮੈਂ ਅਤੇ ਤੂੰ, ਵਸਤੂਵਾਚਕ, ਨਿਸ਼ਚੈਵਾਚਕ, ਤਿੰਨੇ ਗਲਤ ਹੈ। ਆਪਾਂ ਪਿੱਛੇ ਵੀ ਕੀਤੇ, ਇਹ ਪੁਰਖਵਾਚਕ ਹੈ, ਪਿੱਛੇ ਵੀ ਆਪਾਂ ਪੜ੍ਹਿਆ ਸੀ ਪੁਰਖਵਾਚਕ। ਯਾਦ ਰੱਖੋ ਦੋਸਤੋ, ਇਹ ਤਿੰਨ ਪ੍ਰਕਾਰ ਦੇ ਹੁੰਦੇ। ਪੁਰਖਵਾਚਕ ਪੜਨਾਮ ਤਿੰਨ ਤਰ੍ਹਾਂ ਦਾ ਹੁੰਦਾ। ਪ੍ਰਕਾਰ ਦੀ ਸਪੈਲਿੰਗ ਗਲਤ ਪੈ ਕੇ ਠੀਕ ਕਰ ਲਿਓ। ਤਿੰਨ ਪ੍ਰਕਾਰ ਦੇ, ਤਿੰਨ ਤਰ੍ਹਾਂ ਦੇ ਹੁੰਦੇ, ਠੀਕ ਹੈ, ਯਾਦ ਰੱਖੋ। ਕਿਹੜੇ ਕਿਹੜੇ? ਉੱਤਮ, ਮੱਧਮ ਤੇ ਅਨਿਆ। ਦੂਸਰੇ ਨਾਮ ਇਹਦਾ ਕੀ ਹੈ? ਪਹਿਲਾ ਪੁਰਖ, ਦੂਜਾ ਪੁਰਖ, ਤੀਜਾ ਪੁਰਖ। ਉਦਾਹਰਨਾਂ ਕਿਹੜੀਆਂ ਕਿਹੜੀਆਂ? ਮੈਂ, ਅਸੀਂ, ਆਦਿ, ਤੂੰ, ਤੁਸੀਂ ਆਦਿ। ਅੰਨਿਆ ਹੁੰਦਾ ਉਹ, ਉਹਨਾਂ, ਉਹਨਾਂ ਦਾ, ਉਹਨਾਂ ਦੇ, ਉਹਨਾਂ ਤੋਂ ਆਦਿ। ਇਹ ਸਾਰੇ ਦੇ ਸਾਰੇ ਤੀਜਾ ਪੁਰਖ ਹੋ ਗਿਆ। ਲਓ, ਇੰਨੀ ਗੱਲ ਹੈ। ਦੱਸੋ ਇਹਦੇ ਚ ਔਖਾ ਕੀ ਹੈ? ਹੁਣ ਲਾ ਲਓ ਜਿੱਥੇ ਲੱਗਦੇ ਆ ਸ਼ਬਦ। ਸਵਾਲ ਨੰਬਰ 15। ਹੁਣ ਕਲਾਸ ਤਾਂ ਪਸੰਦ ਕਰੋਗੇ ਨਾ, ਆਪਣਾ ਕਮੈਂਟ ਜ਼ਰੂਰ ਛੱਡ ਦਿਆ ਕਰੋ। ਤੁਹਾਡੀਆਂ ਅਸੀਸਾਂ ਵੱਡੀ ਗੱਲਬਾਤ ਹੈ। ਪੰਜਾਬ ਵਿੱਚ ਇਸ ਵਾਰ ਵਿਰਲੇ ਵਿਰਲੇ ਥਾਵਾਂ ਤੇ ਹੀ ਮੀਂਹ ਪਿਆ। ਵਾਕ ਵਿੱਚ ਵਿਰਲੇ ਵਿਰਲੇ ਕਿਹੋ ਜਿਹੇ ਪੜਨਾਂਵ ਹਨ? ਪੰਜਾਬ ਵਿੱਚ ਇਸ ਵਾਰ ਵਿਰਲੇ ਵਿਰਲੇ ਥਾਵਾਂ ਤੇ ਹੀ ਮੀਂਹ ਪਿਆ। ਵਾਕ ਵਿੱਚ ਵਰਤਿਆ ਗਿਆ ਸ਼ਬਦ ਵਿਰਲੇ ਵਿਰਲੇ, ਵਿਰਲੇ ਵਿਰਲੇ ਪਿਆਰਿਓ ਕੀ ਹੈ? ਦੇ ਦਿਓ ਉੱਤਰ। ਸ਼ਰਧਾ ਭਾਵਨਾ ਸਤਿਕਾਰ ਸਹਿਤ ਕਮੈਂਟ ਛੱਡ ਦਿਓ। ਪੰਜਾਬ ਵਿੱਚ ਵਿਰਲੇ ਵਿਰਲੇ ਥਾਂ ਪੁਰਖਵਾਚਕ, ਵਸਤੂਵਾਚਕ, ਨਿਸ਼ਚੈਵਾਚਕ, ਅਨਿਸ਼ਚੈਵਾਚਕ। ਪੁਰਖਵਾਚਕ ਦਾ ਨਹੀਂ ਹੈ, ਵਸਤੂਵਾਚਕ ਵੀ ਨਹੀਂ। ਵਿਰਲਾ ਵਿਰਲਾ ਕਿਹੜੀ ਵਸਤੂ ਹੁੰਦੀ? ਪੁਰਖਵਾਚਕ ਪਿੱਛੇ ਆਪਾਂ ਪੜਿਆ, ਉਹ ਵੀ ਨਹੀਂ ਹੈ। ਅਨਿਸ਼ਚਾ, ਨਿਸ਼ਚਾ। ਨਿਸ਼ਚਾ ਹੁੰਦਾ ਜਿਹੜੀ ਚੀਜ਼ ਪੱਕੀ ਪਤਾ ਹੋਵੇ, ਕਰੈਕਟ ਪਤਾ ਹੋਵੇ, ਉਹਦੀ ਗਿਣਤੀ ਮਿੰਤੀ ਸਾਰਾ ਹਿਸਾਬ ਕਿਤਾਬ ਸਾਰਾ ਪਤਾ ਹੋਵੇ, ਨਿਸ਼ਚਾ ਹੀ ਹੋਵੇ ਵੀ ਇਦਾਂ ਹੀ ਆ। ਉਹਨਾਂ ਨੇ ਹੁਣ ਵਿਰਲਾ ਵਿਰਲਾ ਥਾਂ ਕਿਹਾ, ਇਸ ਗੱਲ ਦਾ ਕੋਈ ਨਿਸ਼ਚਿਤ ਨਹੀਂ ਕਿਹੜੀ ਕਿਹੜੀ ਥਾਂ ਤੇ ਜ਼ਿਆਦਾ ਪੈ ਗਿਆ, ਕਿੱਥੇ ਘੱਟ ਪੈ ਗਿਆ, ਵਿਰਲੀਆਂ ਥਾਵਾਂ ਕਿਹੜੀਆਂ, ਕੋਈ ਡੇਟਾ ਤਾਂ ਨਹੀਂ ਨਾ ਸਾਡੇ ਕੋਲ ਮੌਜੂਦ। ਬਸ ਉਹ ਅੰਦਾਜ਼ਾ ਜਾਂ ਕਿਸੇ ਨੇ ਕਹਿ ਤਾ ਕਿ ਖਬਰ ਬਣ ਗਈ ਵਿਰਲੀ ਵਿਰਲੀ ਥਾਂ, ਇਸ ਲਈ ਨਿਸ਼ਚਾ ਵੀ ਕੋਈ ਨਹੀਂ। ਮੇਰੇ ਖਿਆਲ ਅਨੁਸਾਰ ਸੱਸਾ ਵਿੱਚ ਨਿਸ਼ਚੈਵਾਚਕ, ਵਿਰਲਾ ਵਿਰਲਾ ਥਾਂ, ਟਾਵਾਂ ਟਾਵਾਂ ਬੰਦਾ, ਨਹੀਂ ਪਤਾ ਵੀ ਕਿਹੜਾ ਬੰਦਾ, ਵਿਰਲਾ ਵਿਰਲਾ ਬੰਦਾ, ਸਪੈਸੀਫਿਕ ਕੁਛ ਨਹੀਂ, ਇਸ ਲਈ ਨਿਸ਼ਚਾ ਕੋਈ ਨਹੀਂ। 15 ਦੇ ਸੱਸਾ। ਸਵਾਲ ਨੰਬਰ 16, ਪੁਰਖਵਾਚਕ ਪੜਨਾਂਵ ਦੀਆਂ ਕਿਸਮਾਂ ਦੱਸ ਦਿਓ। 5, 4, 3, 6। ਹੁਣੇ ਆਪਾਂ ਪੜ੍ਹਿਆ ਤਿੰਨ ਕਿਸਮ ਦਾ ਹੁੰਦਾ, ਪਹਿਲਾ, ਦੂਜਾ ਤੇ ਤੀਜਾ। ਸਵਾਲ ਨੰਬਰ 17, ਉਹ ਆਪ ਤੁਹਾਡੇ ਨਾਲ ਗੱਲ ਕਰੇਗਾ। ਉਹ ਆਪ ਤੁਹਾਡੇ ਨਾਲ ਗੱਲ ਕਰੇਗਾ। ਵਾਕ ਵਿੱਚ ਵਰਤਿਆ ਗਿਆ ਆਪ ਸ਼ਬਦ ਕਿਹੜਾ ਪੜਨਾਂਵ ਹੈ? ਪੁਰਖਵਾਚਕ ਹੈ, ਨਿਜਵਾਚਕ ਹੈ, ਨਿਸ਼ਚੈਵਾਚਕ ਹੈ ਐਂਡ ਸੰਬੰਧਵਾਚਕ ਹੈ। ਦੱਸ ਦਿਓ ਦੋਸਤੋ। ਉਹ ਆਪ ਤੁਹਾਡੇ ਨਾਲ ਗੱਲ ਕਰੇਗਾ ਸ਼ਬਦ ਉਹਨਾਂ ਨੇ ਆਪ ਪੁੱਛਿਆ ਵੀ ਆਪ ਕਿਹੜਾ ਪੜਨਾਮ ਹੈ? ਹੈ ਇਹ ਪੜਨਾਮ ਸ਼ਬਦ ਹੀ, ਪੁਰਖਵਾਚਕ ਹੈ? ਨਹੀਂ ਹੈ। ਮੈਂ, ਤੂੰ ਤੇ ਉਹ, ਉਹਨਾਂ ਸੀ ਕਿ ਪੜਿਆ, ਇਹ ਨਹੀਂ ਹੈ। ਨਿਜਵਾਚਕ, ਨਿਜਵਾਚਕ, ਨਿਸ਼ਚੈਵਾਚਕ, ਨਿਸ਼ਚੈਵਾਚਕ ਨਹੀਂ ਹੈ। ਸੰਬੰਧਵਾਚਕ ਨਹੀਂ ਹੈ, ਇਹ ਨਿਜਵਾਚਕ ਹੈ। ਯਾਦ ਰੱਖੋ, ਪੰਜਾਬੀ ਵਿੱਚ ਇੱਕੋ ਇੱਕ ਆਪ ਹੀ ਨਿਜਵਾਚਕ ਪੜਨਾਮ ਹੈ, ਇਕੱਲਾ ਆਪ। ਆਪ ਤੋਂ ਅੱਗੇ ਆਪਣਾ, ਆਪਣੇ, ਆਪਸੀ, ਆਪਸ ਵਿੱਚ, ਆਦਿ ਸ਼ਬਦ ਬਣਦੇ ਨੇ ਸਿਰਫ ਆਪ ਤੋਂ। ਯਾਦ ਰੱਖਿਓ, ਕੇਵਲ ਆਪ। ਠੀਕ ਹੈ, 17 ਦੇ ਵਿੱਚ ਆਪਾਂ ਕਈ ਕੁਝ ਪੜ੍ਹ ਲਿਆ। ਸਵਾਲ ਨੰਬਰ 18, ਉਹ ਪੜਨਾਮ ਸ਼ਬਦ ਜੋ ਦੋ ਵਾਕਾਂ ਦਾ ਸੰਬੰਧ ਜੋੜੇ। ਯਾਦ ਰੱਖਿਓ, ਵਾਕਾਂ ਦੀ ਗੱਲ ਹੈ, ਸ਼ਬਦਾਂ ਦੀ ਨਹੀਂ। ਦੋ ਵਾਕਾਂ ਦਾ ਆਪਸ ਵਿੱਚ ਸੰਬੰਧ ਜੋੜੇ, ਪੁਰਖਵਾਚਕ, ਨਿਜਵਾਚਕ, ਨਿਸ਼ਚੈਵਾਚਕ ਸੰਬੰਧ। ਆਪਸ਼ਨ ਇੱਦਾਂ ਵੀ ਪਾ ਕੇ ਨਾ ਉੱਤੇ ਥੱਲੇ ਲਿਖ ਸਕਦੇ, ਵਾਕਾਂ ਦਾ ਸੰਬੰਧ ਜੋੜਨ ਵਾਲਾ, ਸ਼ਬਦਾਂ ਦਾ ਸੰਬੰਧ ਜੋੜਨ ਵਾਲਾ, ਉਪਵਾਕਾਂ ਦਾ ਸੰਬੰਧ ਜੋੜਨ ਵਾਲਾ, ਭਾਸ਼ਾ ਦਾ ਸੰਬੰਧ ਜੋੜਨ ਵਾਲਾ, ਚਾਰ ਆਪਸ਼ਨਾਂ। ਤੁਸੀਂ ਉੱਥੇ ਸ਼ਬਦਾਂ ਦਾ ਲਾ ਦਿਓ, ਨਹੀਂ ਨਹੀਂ ਨਹੀਂ, ਵਾਕਾਂ ਦਾ ਲਾਉਣਾ। ਪੁਰਖਵਾਚਕ ਪੜਨਾਮ, ਨਿਜਵਾਚਕ, ਨਿਸ਼ਚੈਵਾਚਕ, ਸੰਬੰਧਵਾਚਕ। ਜਿੱਥੇ ਬੱਚੇ ਸੰਬੰਧ ਦੀ ਗੱਲ ਆ ਜੇ, ਸੱਸਾ ਆਪਸ਼ਨ ਅੱਖਾਂ ਬੰਦ ਕਰਕੇ ਉੱਥੇ ਸੰਬੰਧਵਾਚਕ ਪੜਨਾਮ ਲਾ ਦਿਓ। ਸਵਾਲ ਨੰਬਰ 19, ਵਾਕ ਜਦੋਂ ਪੜਨਾਮ ਸ਼ਬਦ ਰਾਹੀਂ ਪ੍ਰਸ਼ਨ ਪੁੱਛਿਆ ਜਾਵੇ, ਵਾਕ ਦੇ ਵਿੱਚ ਇੱਥੇ ਆਉਣਾ, ਵਾਕ ਵਿੱਚ ਜਦੋਂ ਪੜਨਾਮ ਸ਼ਬਦ ਦੇ ਰਾਹੀਂ ਪ੍ਰਸ਼ਨ ਪੁੱਛਿਆ ਜਾਵੇ ਤਾਂ ਕਿਹੜਾ ਪੜਨਾਮ ਅਖਵਾਉਂਦਾ ਹੈ? ਗੱਲ ਪ੍ਰਸ਼ਨ ਦੀ ਹੋ ਰਹੀ ਹੈ ਨਾ, ਗੱਲ ਪ੍ਰਸ਼ਨ ਦੀ। ਇੱਥੇ ਜਿਹੜਾ ਪ੍ਰਸ਼ਨਵਾਚਕ ਪੜਨਾਮ ਉਹ ਦੇਖ ਲਓ, ਈਡੀ ਆਪਸ਼ਨ ਹੈ ਜੀ, ਈਡੀ ਆਪਸ਼ਨ ਬਿਲਕੁਲ ਰਾਈਟ ਹੈ। ਸਵਾਲ ਨੰਬਰ 19 ਦਾ ਈਡੀ। ਸਵਾਲ ਨੰਬਰ 20 ਲਾਸਟ ਅੱਜ ਦਾ ਸਵਾਲ, ਨਾਮ ਜਾਂ ਪੜਨਾਮ ਸ਼ਬਦ ਦੀ ਵਿਸ਼ੇਸ਼ਤਾ ਦੱਸਣ ਵਾਲਾ ਸ਼ਬਦ ਕੀ ਅਖਵਾਉਂਦਾ ਹੈ? ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਕੌਣ ਦੱਸਦਾ? ਵਿਸ਼ੇਸ਼ਣ ਦੱਸਦਾ ਭਾਈ। ਨਾਮ ਤੇ ਪੜਨਾਮ ਦੀ ਵਿਸ਼ੇਸ਼ਤਾ ਕੌਣ ਦੱਸਦਾ ਹੈ? ਵਿਸ਼ੇਸ਼ਣ। ਯਾਦ ਰੱਖਿਓ, ਇਹ ਸੀਗੇ 20 ਸਵਾਲ। ਅੱਗੇ ਆਪਾਂ ਹੋਰ ਪੜਾਂਗੇ, ਹੋਰ ਸਵਾਲ ਪੜਾਂਗੇ। ਬਲਰਾਜ ਸਾਹਨੀ ਇਸ ਵਾਰ ਵਾਰਤਕਕਾਰ ਤੁਹਾਨੂੰ ਲਾਇਆ ਹੈ। ਉਸ ਦਾ 10ਵੀਂ ਦੇ ਸਿਲੇਬਸ ਦੇ ਵਿੱਚ ਇੱਕ ਵਾਰਤਕ ਭਾਗ ਹੈ, ਉਹਦੇ ਵਿੱਚ ਉਹਦਾ ਵਾਰਤਕ ਦਾ ਟੋਟਾ ਦਿੱਤਾ, ਮੁੜ ਦੇਖਿਆ ਪਿੰਡ। ਮੇਰਾ ਖਿਆਲ ਇਹੀ ਹੈ, ਮੁੜ ਦੇਖਿਆ ਪਿੰਡ। ਯਾਦ ਰੱਖਿਓ, ਭੇਰਾ ਪਿੰਡ ਹੈ ਉਹਦਾ। ਇਹਦਾ ਤਾਂ ਤੁਹਾਨੂੰ ਸਵਾਲ ਆਉਣਾ, ਇਹੀ ਪੁੱਛ ਲੈਣਾ ਉਹਨਾਂ ਨੇ। ਔਰ ਇਹ ਉਸਦੇ ਸਫ਼ਰਨਾਮੇ ਦੇ ਵਿੱਚੋਂ ਲਿਆ ਗਿਆ। ਸਫ਼ਰਨਾਮਾ, ਉਹਨੇ ਦੋ ਸਫ਼ਰਨਾਮੇ ਲਿਖੇ ਸੀਗੇ, ਮੇਰਾ ਰੂਸੀ ਸਫ਼ਰਨਾਮਾ, ਮੇਰਾ ਪਾਕਿਸਤਾਨੀ ਸਫ਼ਰਨਾਮਾ। ਇਹ ਪਾਕਿਸਤਾਨੀ ਸਫ਼ਰਨਾਮੇ ਦੇ ਵਿੱਚੋਂ ਹੈ। ਮੇਰਾ ਪਾਕਿਸਤਾਨੀ ਸਫ਼ਰਨਾਮਾ, ਕੀ ਉਹਦੀ ਡੇਟ ਹੈ, ਕਿੰਨੇ ਦਿਨਾਂ ਦੀ ਯਾਤਰਾ ਕੀਤੀ, ਸਾਰੇ ਸਵਾਲ ਮੈਂ ਤੁਹਾਨੂੰ ਇਸੇ ਚੈਨਲ ਤੇ ਕਰਾਊਂਗਾ। ਯਾਦ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੁੜੇ ਰਹੋ, ਪੜ੍ਹਦੇ ਰਹੋ, ਲਿਖਦੇ ਰਹੋ, ਸਾਰੀਆਂ ਗੱਲਾਂ ਬਾਤਾਂ ਆਪਾਂ ਇੱਥੇ ਕਰਾਂਗੇ। ਇੱਕ ਸਵਾਲ ਹੋਰ ਜਾਂਦੇ ਜਾਂਦੇ ਲੈ ਜਾਓ, ਭਾਈ ਵੀਰ ਸਿੰਘ ਦੀ ਸਮਾਂ ਕਵਿਤਾ ਤੇ ਤੁਹਾਨੂੰ ਸਵਾਲ ਆ ਸਕਦਾ ਹੈ ਪੇਪਰ ਦੇ ਵਿੱਚ, ਸਿੱਧਾ ਪੁੱਛਣਾ ਹੈ ਵੀ ਭਾਈ ਵੀਰ ਸਮਾਂ ਕਵਿਤਾ ਦਾ ਲਿਖਾਰੀ ਦੱਸ ਦਿਓ। ਇੰਨੀ ਮੇਰੀ ਬਾਤ ਉੱਤੋਂ ਪੈ ਗਈ ਰਾਤ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰੋ, ਕਮੈਂਟ ਛੱਡੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਜੇ ਤੁਸੀਂ ਕਮੈਂਟ ਕਰੋਗੇ, ਸਾਰੇ ਸਵਾਲ ਮੈਨੂੰ ਲਿਖੋਗੇ, ਕੁਐਰੀ ਕਰੋਗੇ, ਮੈਂ ਉਹਦਾ ਉੱਤਰ ਦੇਵਾਂਗਾ, ਕਮੈਂਟ ਕਰਕੇ ਦੱਸ ਦੇਵਾਂਗਾ ਜੋ ਤੁਹਾਡਾ ਸਵਾਲ ਹੋਊਗਾ, ਜਾਂ ਮੈਂ ਵੀਡੀਓ ਦੇ ਵਿੱਚ ਉਹਦੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਇੱਕ ਬੱਚੇ ਨੇ ਮੈਨੂੰ ਨਿਸ਼ਚੈਵਾਚਕ ਪੜਨਾਮ, ਵਿਸ਼ੇਸ਼ਣ ਤੇ ਪੁੱਛਿਆ ਸੀਗਾ ਕਿਰਿਆ ਵਿਸ਼ੇਸ਼ਣ।
ਕਿਰਿਆ ਵਿਸ਼ੇਸ਼ਣ। ਤੇ ਮੈਂ ਉਹਨੂੰ ਵੈਸੇ ਦੱਸ ਵੀ ਦਿੱਤਾ ਸੀ ਤੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦਾ। ਨਿਸ਼ਚੈਵਾਚਕ ਪੜਨਾਂਵ ਤੇ ਵਿਸ਼ੇਸ਼ਣ ਲਗਭਗ ਇੱਕੋ ਹੈ, ਜਿਹਦੇ ਵਿੱਚ ਨਿਸ਼ਚਾ ਹੋਵੇ, ਨਿਸ਼ਚਾ ਹੋਵੇ ਕਿਸੇ ਚੀਜ਼ ਦੇ ਬਾਰੇ। ਇਹਦੇ ਅੱਗੇ ਸ਼ਬਦ ਉਹ ਹੈ ਜਿਵੇਂ ਉਹ, ਇਹ ਆਦਿ। ਜਿਵੇਂ ਮੈਂ ਕਹਾਂ ਉਹ ਸਾਡਾ ਘਰ, ਇਹਦੇ 'ਚ ਇੱਕ ਤੀਜਾ ਸ਼ਬਦ ਉਹ ਵੀ ਆ ਜਾਂਦਾ, ਉਹ ਮੇਰਾ ਭਰਾ ਹੈ, ਇਹ ਮੇਰੀ ਕਿਤਾਬ ਹੈ, ਉਹ ਸਾਡਾ ਪਿੰਡ ਹੈ। ਇਹ ਸ਼ਬਦ ਨਿਸ਼ਚੇ ਨਾਲ ਆਪਾਂ ਕਹਿ ਰਹੇ ਹਾਂ। ਨਿਸ਼ਚੈਵਾਚਕ ਪੜਨਾਂਵ ਤੇ ਵਿਸ਼ੇਸ਼ਣ ਲਗਭਗ ਇੱਕੋ ਜਿਹੀ ਚੀਜ਼ ਹੈ, ਜ਼ਿਆਦਾ ਫਰਕ ਨਹੀਂ ਹੈ। ਹਾਂ, ਪਰ ਕਿਰਿਆ ਜਿਹੜੀ ਕਿਰਿਆ ਵਿਸ਼ੇਸ਼ਣ ਇਹ ਵੱਖਰਾ ਹੈ। ਕਿਰਿਆ ਵਿਸ਼ੇਸ਼ਣ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸੇ ਤੇ ਉੱਥੇ ਕਿਰਿਆ ਜਿਹੜੀ ਹੋ ਰਹੀ ਹੈ ਉਹਦੇ ਬਾਰੇ ਨਾਲ ਨਿਸ਼ਚਾ ਵੀ ਪ੍ਰਗਟ ਕੀਤਾ ਗਿਆ ਹੋਵੇ ਕਿ ਹਾਂ ਇਹ ਕਿਰਿਆ ਇਸ ਟਾਈਮ ਤੇ ਹੋਊਗੀ। ਜਿਵੇਂ ਮੈਂ ਕਹਾਂ ਕਿ ਪਰਸੋਂ, ਕੱਲ੍ਹ ਮੈਂ ਪਰਸੋਂ ਹੀ ਦਿੱਲੀ ਤੋਂ ਵਾਪਸ ਆ ਜਾਵਾਂਗਾ, ਪਰਸੋਂ ਹੀ, ਇਹ ਮੇਰਾ ਪੱਕਾ ਹੈ ਵੀ ਆ ਹੀ ਜਾਵਾਂਗਾ। ਜਾਂ ਕੱਲ੍ਹ ਹੀ ਮੀਂਹ ਪਿਆ ਸੀ, ਹੈ ਨਾ, ਜਿਹੜੀ ਚੀਜ਼, ਅੱਛਾ ਉਹ ਜ਼ਰੂਰ ਆਵੇਗਾ, ਉਹ ਜ਼ਰੂਰ ਆਵੇਗਾ। ਇਹ ਸਾਰੇ ਸ਼ਬਦ ਜਿੰਨੇ ਵੀ ਜ਼ਰੂਰ ਆਵੇਗਾ, ਪਰਸੋਂ ਵਗੈਰਾ, ਇਹ ਜਿੰਨੇ ਵੀ ਸ਼ਬਦ ਮੈਂ ਬੋਲਿਆ, ਇਹ ਕਿਰਿਆ ਵਿਸ਼ੇਸ਼ਣ ਹੈ ਵੀ ਉਹ ਜਿਹੜੀ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰ ਰਿਹਾ ਸ਼ਬਦ ਕਦੋਂ ਹੋਊਗਾ। ਤੋ ਤਿੰਨੇ ਸ਼ਬਦ ਇੱਕੋ ਜਿਹੇ ਲੱਗਦੇ, ਇਹ ਜਿਹੜੇ ਕਿ ਵੱਖਰੇ ਵੱਖਰੇ ਵਰਤੇ ਜਾਂਦੇ ਆ, ਯਾਦ ਰੱਖਿਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਤੁਹਾਡਾ ਸਾਰਿਆਂ ਦਾ।